All2news channel ਦੇ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਇਲਾਕੇ 'ਚ ਵਿਕਾਸ ਕਾਰਜ ਜਾਰੀ। 40 ਸਾਲ ਕਾਂਗਰਸ ਨੂੰ ਪਾਈਆਂ ਵੋਟਾਂ, ਨਹੀਂ ਬਣਿਆ ਰਸਤਾ। ਆਪ ਸਰਕਾਰ 28 ਲੱਖ ਦੀ ਲਾਗਤ ਨਾਲ ਬਣਾ ਰਹੀ ਹੈ ਰਸਤਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਡੇਰਾ ਬਾਬਾ ਨਾਨਕ ਇਲਾਕੇ 'ਚ ਵਿਕਾਸ ਕਾਰਜ ਲਗਾਤਾਰ ਜਾਰੀ ਹਨ। ਇਸੇ ਲੜੀ ਦੇ ਵਿੱਚ ਸਾਧਾਂਵਾਲੀ ਤੋਂ ਜੌੜੀਆਂ ਖੁਰਦ ਚੰਦੂ ਨੰਗਲ ਨਾਲ ਜੁੜਨ ਵਾਲਾ ਰਸਤਾ 40 ਸਾਲ ਬਾਅਦ 28 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ Gurdeep Singh Randhawa ਨੇ ਕੀਤਾ। ਉਹਨਾਂ ਕਿਹਾ ਕਿ ਲੋਕਾਂ ਨੇ 40 ਸਾਲ ਕਾਂਗਰਸ ਨੂੰ ਵੋਟਾਂ ਪਾਈਆਂ, ਪਰ ਕਾਂਗਰਸ ਨੇ ਲੋਕਾਂ ਬਾਰੇ ਕੁਝ ਨਹੀਂ ਸੋਚਿਆ, ਪਰ ਆਪ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ ਤੇ ਇਹ ਵਿਕਾਸ ਦੇ ਕੰਮ ਲਗਾਤਾਰ ਇਲਾਕੇ ਲਈ ਜਾਰੀ ਰਹਿਣਗੇ। ਤੁਸੀਂ ਦੇਖ ਰਹੇ ਹੋ all2news ਲਈ ਕ੍ਰਿਸ਼ਨ ਗੋਪਾਲ ਦੇ ਨਾਲ ਜਤਿੰਦਰ ਕੁਮਾਰ ਦੀ ਇਹ ਵਿਸ਼ੇਸ਼ ਰਿਪੋਰਟ।
ਪਹਿਲੀ ਗੱਲ ਤਾਂ ਬੜਾ ਮਾੜਾ ਵਕਤ ਹੈ ਕਿ ਜਿਹੜੇ ਬੰਦੇ ਅੱਜ, ਜਿਨ੍ਹਾਂ ਦੇ ਅੱਜ ਘਰਾਂ ਤੱਕ ਕੱਚੇ ਰਸਤੇ ਰਹੇ ਨੇ, ਮੈਂ ਕਿਹਾ 75 ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਤਾਂ ਜੇ ਸਰਕਾਰਾਂ ਨੇ ਅੱਜ ਤੱਕ ਇਹਨਾਂ ਲੋਕਾਂ ਨੂੰ ਰਸਤੇ ਵੀ ਨਹੀਂ ਪੱਕੇ ਕਰਕੇ ਦੇਣੇ, ਤਾਂ ਮੈਂ ਕਿਹਾ ਇਹ ਤੋਂ ਨਮੋਸ਼ੀ ਵਾਲੀ ਗੱਲ ਕੋਈ ਨਹੀਂ। ਇਹੀ ਰਸਤਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ 'ਤੇ 1000 ਜਿਹੜਾ ਹੈਗਾ ਵਾ ਫੁੱਟ, ਲਗਭਗ 28 ਲੱਖ ਦੀ ਕੀਮਤ ਨਾਲ ਇਹ ਰਸਤਾ ਬਣ ਕੇ ਤਿਆਰ ਹੋਣਾ ਅਤੇ 16.5 ਫੁੱਟ ਚੌੜਾ ਰਸਤਾ ਜਿਹੜਾ ਪ੍ਰੋਪਰ ਮਿੱਟੀ ਪੈ ਕੇ, ਥੱਲੇ ਗਟਕਾ ਲਾ ਕੇ, ਉੱਤੇ ਇੰਟਰਲੋਕ ਲਾ ਕੇ ਆਪਾਂ ਇਹਨਾਂ ਨੂੰ ਤਿਆਰ ਕਰਕੇ ਦੇਣਾ ਰਸਤਾ। ਤਾਂ ਮੇਰੇ ਖਿਆਲ ਇਹ ਤੋਂ ਤਾਂ ਵੱਡੀ ਪੁੰਨ ਵਾਲੀ ਗੱਲ ਹੀ ਕੋਈ ਨਹੀਂ। ਜਿਹਦੇ ਘਰ ਨੂੰ ਕਹਿੰਦੇ ਰਸਤਾ ਵਧੀਆ ਜਾਣਾ ਚਾਹੀਦਾ। ਮੈਂ ਹਮੇਸ਼ਾ ਕਹਿੰਦਾ ਕਿ ਕਿਸੇ ਦੇ ਰਸਤਾ ਨਹੀਂ ਬੰਦ ਕਰਨਾ ਚਾਹੀਦਾ ਅਤੇ ਕਿਸੇ ਦਾ ਪਾਣੀ ਨਹੀਂ ਬੰਦ ਕਰਨਾ ਚਾਹੀਦਾ। ਜ਼ਿੰਦਗੀ 'ਚ ਦੋ ਚੀਜ਼ਾਂ ਯਾਦ ਰੱਖਿਓ, ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਰਸਤੇ ਅੱਜ ਤੱਕ ਬੰਦ ਰੱਖੇ, ਉਹਨਾਂ ਕਈਆਂ ਘਰਾਂ ਦੇ ਆਪਣੇ ਵੀ ਬੰਦ ਹੋਣ ਤੱਕ ਹੋ ਗਏ ਹੋਣਗੇ, ਇਹ ਤਾਂ ਆਉਣ ਵਾਲੇ ਸਮੇਂ 'ਚ ਹੋ ਵੀ ਜਾਣਗੇ। ਇਸ ਕਰਕੇ ਗਰੀਬ ਨਾਲ ਹਮੇਸ਼ਾ ਖੜ੍ਹਨਾ ਚਾਹੀਦਾ। ਮੈਂ ਵੇਖਿਆ ਇਹਨਾਂ ਦੇ ਘਰਾਂ ਦੀ ਹਾਲਾਤ, ਜੋ ਤੁਸੀਂ ਵੇਖ ਲਓ ਇਹਨਾਂ ਦੇ ਮਾਰ ਕੇ ਆਪਣੇ ਚੈਨਲ 'ਤੇ ਰਹੀ, ਇਹਨਾਂ ਨੂੰ ਤਾਂ ਕਦੀ ਉਮੀਦ ਹੀ ਨਹੀਂ ਸੀਗੀ ਕਿ ਕਦੇ ਸਾਡਾ ਰਸਤਾ ਬਣਨਾ।
40 ਸਾਲ ਹੋਏ ਵੋਟਾਂ ਪਾਉਂਦਿਆਂ ਨੂੰ ਕਾਂਗਰਸ ਨੂੰ।
ਆਹ ਦੇਖੋ ਮੇਰੇ ਲਾਗੇ ਆ, ਕਹਿੰਦੇ 40
ਆ ਜੀ ਘਰ ਵਾਲੇ।
40 ਸਾਲ ਹੋ ਗਿਆ ਕਾਂਗਰਸ ਨੂੰ ਵੋਟਾਂ ਪਾਉਂਦਿਆਂ।
ਕਿੰਨੇ ਸਾਲ ਤੋਂ ਪਾਈਆਂ?
40 ਸਾਲ ਤੋਂ।
ਤਿੰਨ ਪੀੜ੍ਹੀਆਂ ਤੋਂ।
40 ਸਾਲ ਤੋਂ ਕਾਂਗਰਸ ਨੂੰ ਵੋਟਾਂ ਪਾਈਆਂ ਹੋਣ
ਤਿੰਨ ਪੀੜ੍ਹੀਆਂ ਤੋਂ। ਹਾਂਜੀ।
ਇਹ ਘਰ ਦੇ ਅੱਗੇ ਕੱਚਾ।
ਤੇ ਇੱਕ ਘਰ ਦਾ ਰਸਤਾ ਨਾ ਬਣੇ।
ਇੱਕ ਇੱਟ ਵੀ ਨਹੀਂ ਲੱਗੀ ਜੀ।
ਇਹ
ਅੱਜ ਤੁਸੀਂ ਕਿੰਨੀ ਕੁ ਅੱਜ ਇੰਨੇ ਚਿਰ ਬਾਅਦ ਜਿਹੜਾ ਤੁਹਾਡਾ ਰਸਤਾ ਪੱਕਾ ਹੋਣ ਡਿਆ?
ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਬਾਬੇ ਨਾਨਕ ਦੀ ਕਿਰਪਾ ਸਮਝਦੇ ਹਾਂ ਜੀ।
ਹੋਰ ਵੀ ਜਿਹੜੇ ਕੰਮ ਨੇ ਹੋਣ ਵਾਲੇ, ਉਹ ਵੀ ਪੰਜਾਬ ਸਰਕਾਰ ਜਿਹੜੀ ਉਹ
ਇਹਨਾਂ ਦੇ ਘਰ ਆਇਆ ਨਹੀਂ ਜਾਂਦਾ ਸੀ।
ਸਰ ਜੀ, ਦੱਸਦੇ ਆ ਵੀ ਮਤਲਬ ਮੀਂਹ ਪੈ ਜਾਂਦਾ ਤੇ ਬੱਚਿਆਂ ਨੂੰ ਸਕੂਲੇ ਛੁੱਟੀਆਂ ਕਰਨੀਆਂ ਪੈਂਦੀਆਂ।
ਕਰੇ। ਦੇਖੋ, ਐਟੋਮੈਟਿਕਲੀ ਜਦੋਂ ਐਡਾ ਲੰਮਾ ਰਸਤਾ, ਕੱਚਾ ਰਸਤਾ, ਜਦੋਂ ਬਾਰਿਸ਼ ਹੋਣੀ ਆ ਤਾਂ ਇਹ ਅੰਡਰਸਟੂਡ ਹੀ ਆ ਕਿ ਬੱਚਿਆਂ ਨੇ ਕਿਵੇਂ ਜਾਣਾ। ਬੱਚਿਆਂ ਨੂੰ ਤਾਂ ਛੁੱਟੀਆਂ ਕਰਨੀਆਂ ਹੀ ਪੈਣੀਆਂ। ਤਾਂ ਮੇਰੇ ਖਿਆਲ ਉਹ ਥੋੜ੍ਹੇ ਦਿਨਾਂ ਤੱਕ ਬਣ ਕੇ ਜਿਹੜਾ ਤਿਆਰ ਹੋ ਜਾਣਾ।
ਇਹਨਾਂ ਦਾ ਕਹਿਣਾ ਵੀ 70 ਸਾਲ ਹੋ ਗਿਆ ਜੀ ਹੁਣ।
ਮੈਂ ਤਾਂ ਪਹਿਲਾਂ ਹੀ ਕਿਹਾ ਕਿ 70 ਸਾਲ ਤੋਂ ਜਿਹੜੇ ਘਰ ਨੂੰ ਅੱਜ ਤੱਕ ਰਸਤਾ ਹੀ ਨਹੀਂ ਮਿਲਿਆ, ਇਹ ਤਾਂ ਭਲੇ ਮਾਨਸ ਲੋਕ ਵਿਚਾਰੇ ਕੋਈ ਜਿੰਨਾ ਕੋਲ ਕੋਈ ਆਪਸ਼ਨ ਹੀ ਨਹੀਂ, ਜਿਹੜੇ ਤੁਹਾਡੇ ਚੈਨਲ ਦੇ ਵਿੱਚ ਕਹਿਣ ਦੇ ਨੇ ਕਿ 40 ਸਾਲ ਲਗਾਤਾਰ ਆਪਾਂ ਕਾਂਗਰਸ ਨੂੰ ਵੋਟਾਂ ਪਾਈਆਂ ਤੇ 40 ਸਾਲਾਂ ਦਾ ਰਿਜ਼ਲਟ ਇਹਨਾਂ ਨੂੰ ਇਹ ਮਿਲਿਆ ਕਿ ਅੱਜ ਤੱਕ ਇਹਨਾਂ ਦਾ ਰਸਤਾ ਨਹੀਂ ਬਣਿਆ।
40 ਸਾਲ ਹੋ ਗਏ।
ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਸਭ ਤੋਂ ਪਹਿਲਾਂ 28 ਲੱਖ ਰੁਪਈਆ ਲੱਗਣਾ ਇਸ ਰਸਤੇ ਤੇ, ਜਿਹੜਾ ਇਹਨਾਂ ਦੇ ਘਰ ਰਸਤਾ ਜਿਹੜਾ ਉਹ ਇਹਨਾਂ ਦੇ ਘਰ ਤੱਕ ਪਹੁੰਚਣਾ।